ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਗੁਰਜੀਤ ਰਾਏ ਤੇ। ਅੱਜ ਦੀ ਵੀਡੀਓ ਪਿੰਡ ਸਹਿਣਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਪਿਕਅਪ ਬਕਾਊ ਹੈ ਜੀ ਬਲੈਰੋ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਲਵਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਬਾਈ ਕੋਲ ਗੱਡੀ ਵਿਕਾਊ ਆ ਭਰਾ, ਚੈੱਕ ਕਰ ਸਕਦੇ ਹੋ। ਬਾਕੀ ਤੁਹਾਨੂੰ ਕੰਡੀਸ਼ਨ ਦਿਖਾਵਾਂਗੇ, ਗੱਲਬਾਤ ਵੀ ਕਰਾਂਗੇ। ਜਦੋਂ ਭਰਾ ਸੇਲ ਹੋ ਗਈ ਆਪਾਂ ਨੰਬਰ ਕੱਟਾਂਗੇ, ਕਿਉਂਕਿ ਕਈ ਭਰਾ ਫਿਰ ਨਵੇਂ ਜਿਹੜੇ ਹੁੰਦੇ ਆ ਉਹ ਮੈਨੂੰ ਲਾਉਣ ਲੱਗ ਜਾਂਦੇ ਵੀ ਸੇਲ ਹੋ ਗਈ। ਬਕਾਇਦਾ ਆਪਾਂ ਉੱਪਰ ਲਿਖ ਦਿੰਦੇ ਹੁੰਦੇ ਆ ਸੇਲ ਹੋ ਗਈ, ਠੀਕ ਹੈ ਨਾ। ਜਿਹੋ ਜਿਹੀ ਚੀਜ਼ ਹੈਗੀ ਆ ਤੁਹਾਨੂੰ ਉਹੋ ਜਿਹੀ ਦਿਖਾਵਾਂਗੇ, ਕੋਈ ਵੱਡੀ ਛੋਟੀ ਨਹੀਂ ਇਹਦੇ ਚ ਕਰ ਦੇਣਾ। ਜਿਹੋ ਜਿਹਾ ਕੁਛ ਹੈਗੀ ਗੱਲਬਾਤ ਸਾਰੀ ਆਪਾਂ ਜੇ ਇਹਨਾਂ ਨੂੰ ਪੁੱਛਾਂਗੇ ਜਿੰਨੀ ਜਿੰਨੀ ਗੱਲਬਾਤ ਹੈਗੀ ਆ। ਰੇਟ ਵੀ ਬਾਈ ਤੋਂ ਆਪਾਂ ਜਾਇਜ਼ ਹੀ ਕਰਾਵਾਂਗੇ, ਬਾਈ ਨੇ ਸੇਲ ਹੀ ਕਰਨੀ ਆ, ਠੀਕ ਹੈ ਨਾ। ਕਾਗਜ਼ ਪੱਤਰਾਂ ਦੇ ਵੀ ਆਪਾਂ ਸਾਰੀ ਗੱਲਬਾਤ ਕਰਾਂਗੇ ਬਾਈ ਨਾਲ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਵੀਰ ਜੀ ਆਪਣਾ?
ਨਾਮ ਜਗਮੇਲ ਸਿੰਘ ਹੈ ਜੀ।
ਹਾਂਜੀ।
ਪਿੰਡ ਸੈਣਾ ਜੀ।
ਹਾਂਜੀ।
ਆਪਣੇ ਕੋਲ ਗੱਡੀ ਸੇਲ ਆਈ ਏ।
ਠੀਕ ਆ।
ਦੋ ਹਜ਼ਾਰ ਗਿਆਰਾਂ ਮਾਡਲ ਆਈ।
ਦੋ ਹਜ਼ਾਰ ਗਿਆਰਾਂ ਮਾਡਲ।
ਹਾਂਜੀ, ਕਾਗਜ਼ ਇਹਦੇ ਓਕੇ ਆ ਜੀ।
ਟੈਕਸ ਟੂਕਸ ਭਰੇ ਹੋਏ?
ਟੈਕਸ ਭਰਿਆ ਵਾ ਦੋ ਹਜ਼ਾਰ ਇਕੱਤੀ ਤੱਕ, ਮੂਹਰਲੀ ਤੱਕ ਜੀ।
ਠੀਕ ਆ।
ਤੇ ਪਾਸਿੰਗ ਵੀ ਹੋਈ ਵੀ ਹੈ ਜੀ ਇਹਦੀ।
ਠੀਕ ਆ।
ਤੇ ਗੱਡੀ ਆਪਣੇ ਕੋਲ ਸੇਲ ਆਈ।
ਹਾਂਜੀ। ਇੰਜਨ ਗੇਅਰ?
ਗ- ਇੰਜਨ ਗੇਅਰ ਦੀ ਆਪਣੀ ਫੁੱਲ ਗਾਰੰਟੀ ਆਈ।
ਠੀਕ ਆ।
ਜਮਾ ਸਾਫ਼ ਗੱਡੀ ਆਈ।
ਹਾਂਜੀ।
ਤੇ ਆਪਾਂ ਸੇਲ ਕਰਨੀ ਹੈ ਜੀ।
ਠੀਕ ਆ।
ਇਹਦਾ ਡਿਮਾਂਡ ਆਪਣੀ ਹੈਗੀ ਆ ਜੀ, ਮੁੱਲ ਤਾਂ ਰੇਟ ਜਿੰਨਾ ਮਰਜ਼ੀ ਕਰਾ ਲਓ ਜੀ।
ਹਾਂਜੀ।
ਦੋ ਤੀਹ ਵੀ ਕਰ ਦਿੰਦੇ ਆ, ਤਿੰਨ ਤੀਹ ਵੀ ਕਰ ਦਿੰਦੇ ਆ ਜੀ, ਤਿੰਨ ਵੀਹ ਵੀ ਕਰ ਦਿੰਦੇ ਆ ਜੀ।
ਹਾਂ।
ਆਪਾਂ ਦੇਣੀ ਹੈ ਦੋ ਨੱਬੇ ਦੀ ਆ ਜੀ।
ਦੋ ਲੱਖ ਨੱਬੇ ਹਜ਼ਾਰ ਦੀ, ਪਰ ਤੁਹਾਨੂੰ ਰੇਟ ਪਹਿਲਾਂ ਹੀ ਦੱਸਤਾ ਬਾਈ ਨੂੰ, ਠੀਕ ਹੈ ਨਾ। ਦੋ ਲੱਖ ਨੱਬੇ ਹਜ਼ਾਰ ਦੀ ਬਾਈ ਕਹਿੰਦਾ ਦੇਣੀ ਆਪਾਂ। ਤੇ ਕੋਈ ਲੋਨ ਲੂਣ ਵੀਰੇ?
ਲੋਨ ਕੋਈ ਨਹੀਂ ਗਈ, ਕਲੀਅਰ ਆ ਗਈ, ਕਾਪੀ ਆਪਣੇ ਨਾਮ ਹੀ।
ਠੀਕ ਆ।
ਹਾਂਜੀ।
ਲਓ ਜੀ, ਬਾਈ ਦੇ ਨਾਮ ਆ ਗੱਡੀ ਵੀਰੇ। ਆ ਟਾਇਰ ਚੈੱਕ ਕਰ ਸਕਦੇ, ਨਿਗਾਹ ਮਾਰ ਸਕਦੇ ਹੋ, ਟਾਇਰ ਜਮਾ ਮਗਰਲੇ ਤਾਂ ਜਮੀ ਨਵੇਂ ਆ। ਤੇ ਬਾਕੀ ਬਾਈ ਰੈਮ ਰੂਮ ਵੀ ਵਧੀਆ ਪਵਾਇਆ ਹੋਇਆ ਨਾ ਤੁਹਾਡੇ?
ਹਾਂਜੀ, ਰੈਮ ਦੂਜਾ ਜੀ ਆਪਣਾ ਇਹ।
ਠੀਕ ਆ। ਬਾਡੀ ਵੀਰੇ?
ਲੋਡ ਵਾਲਾ ਜੀ। ਬਾਡੀ ਜਮਾ ਨਵੀਂ ਆ।
ਆਪਦੀ ਆਪਦੀ ਲਵਾਈ ਤੁਸੀਂ?
ਹਾਂਜੀ, ਆਪ ਦੀ ਲਵਾਈ ਵੀ ਆਈ ਬਾਡੀ।
ਠੀਕ ਆ। ਲਓ ਜੀ, ਬਾਈ ਕਹਿੰਦਾ ਆਪਦੀ ਬਾਡੀ ਲਵਾਈ ਆ ਪੂਰੀ, ਫਰਸ਼ ਫੁਰਸ਼ ਲੋਕਲ ਹੀ ਚੱਲਦੀ ਆ।
ਲੋਕਲ ਹੀ ਚੱਲਦੀ ਹੈ ਜੀ ਆਪਣੇ ਕੋਲ।
ਫਰਸ਼ ਚੈੱਕ ਕਰ ਸਕਦੇ ਹੋ, ਨਿਗਾਹ ਮਾਰ ਸਕਦੇ ਹੋ, ਆ ਕੇ ਵੀ ਚੈੱਕ ਕਰ ਸਕਦੇ ਹੋ। ਤੇ ਬਾਡੀ ਵੀ ਬਹੁਤ ਨਵੀਂ ਆ, ਰੰਗ ਵੀ ਨਵਾਂ ਬਾਈ ਦਾ ਕਰਾਇਆ ਵਾ। ਬਾਈ ਕਹਿੰਦਾ ਵੀ ਕਾਗਜ਼ ਪੱਤਰ ਜਮਾ ਓਕੇ ਆ, ਟੈਕਸ ਟੂਕਸ ਸਾਰੇ ਭਰੇ ਵੇ ਆ। ਰੇਟ ਬਾਈ ਨੇ ਦੱਸਤਾ ਦੋ ਲੱਖ ਨੱਬੇ ਹਜ਼ਾਰ ਦੀ ਬਾਈ ਕਹਿੰਦਾ ਆਪਾਂ ਦੇਣੀ ਆ, ਠੀਕ ਹੈ ਨਾ। ਤਿੰਨ ਕਰਾਲਾ, ਸਵਾ ਤਿੰਨ ਕਰਾਲਾ, ਜਿੰਨਾ ਮਰਜ਼ੀ ਮੁੱਲ ਕਰਾਈ ਚਲੋ, ਠੀਕ ਹੈ ਨਾ। ਲਓ ਜੀ, ਕੈਸ਼ ਪੇਮੈਂਟ ਆ, ਕੋਈ ਲੋਨ ਨਹੀਂ। ਟਾਇਰ ਇਧਰਲੀ ਵੀ ਸਾਈਡ ਚੈੱਕ ਕਰ ਸਕਦੇ ਹੋ, ਠੀਕ ਹੈ ਨਾ। ਚੈੱਕ ਤੇ ਤਸੱਲੀ ਤੁਸੀਂ ਆਪ ਵੀ ਕਰ ਸਕਦੇ ਹੋ ਆ ਕੇ ਭਰਾਵਾ, ਹਨਾ। ਬਾਕੀ ਤੁਹਾਨੂੰ ਸਟਾਰਟ ਵੀ ਕਰਕੇ ਵਿਖਾ ਦਿੰਦੇ ਆ। ਕੰਡੀਸ਼ਨ ਚੈੱਕ ਕਰ ਸਕਦੇ ਹੋ, ਕੋਈ ਐਕਸੀਡੈਂਟ ਨਹੀਂ, ਠੀਕ ਹੈ ਨਾ। ਲਓ ਜੀ, ਬਾਕੀ ਬੋਨਟ ਚੱਕੋ ਜੀ ਮਾੜਾ ਜਿਹਾ। ਲਓ ਜੀ, ਸਾਰਾ ਕੁਝ ਆਪਾਂ ਤੁਹਾਨੂੰ ਐਨ ਚੰਗੀ ਤਰ੍ਹਾਂ ਵਿਖਾਵਾਂਗੇ। ਲਓ ਜੀ, ਤੁਹਾਨੂੰ ਹੁਣ ਮੂਹਰਲੀ ਕੰਡੀਸ਼ਨ ਦਿਖਾਉਣੀ ਆ। ਲਓ ਜੀ, ਕੈਮਰੇ ਦੀ ਅੱਖ ਨਾਲ ਤੁਸੀਂ ਚੈੱਕ ਕਰ ਸਕਦੇ ਹੋ ਬਾਡੀ ਮੂਹਰੋਂ। ਲਓ ਜੀ, ਠੀਕ ਹੈ। ਪਿੱਲਰ ਪੁੱਲਰ, ਇੱਕ ਮਿੰਟ ਖੜ੍ਹ ਜਾ ਵੀਰੇ, ਸਟਾਰਟ ਨਾ ਕਰੀ ਹਲੇ। ਇੰਜਨ ਚੈੱਕ ਕਰ ਸਕਦੇ ਹੋ, ਬੈਟਰੀ ਬਈ ਲੈਫਟ ਦੀ ਧਰੀ ਹੋਈ ਬਾਈ ਦੀ, ਇੰਜਨ ਜਮਾ ਸੁੱਕਾ ਪਿਆ ਦੇਖ ਸਕਦੇ ਹੋ, ਠੀਕ ਹੈ ਨਾ। ਲਓ ਜੀ, ਇਹਦੇ ਲਈ ਸਾਈਡ ਝਾਤੀ ਮਾਰ ਸਕਦੇ ਹੋ। ਕਰੋ ਵੀ ਸਟਾਰਟ ਹੁਣ ਕਰ ਦੋ। ਲਓ ਜੀ, ਆਪਾਂ ਸਟਾਰਟਿੰਗ ਵੀ ਤੁਹਾਨੂੰ ਕਰਕੇ ਦਿਖਾ ਦਿੰਦੇ ਹਾਂ, ਠੀਕ ਹੈ ਨਾ।
ਲਓ ਜੀ, ਠੰਡ ਦਾ ਟਾਈਮ ਮਾੜਾ ਜਿਹਾ ਖੜਾ ਕਰੋ, ਆਵਾਜ਼ ਵੀ ਚੈੱਕ ਕਰ ਸਕਦੇ ਕਰਮਾਂ ਵਾਲੀ ਸਾਹ ਪਈ ਹੁਣ। ਲਓ ਜੀ, ਗਿਆਰਾਂ ਮਾਡਲ,
ਇੰਜਨ ਗੇਅਰ ਦੀ ਤਾਂ ਆਪਣੀ ਫੁੱਲ ਗਾਰੰਟੀ ਆ ਬਾਈ।
ਇੰਜਨ ਗੇਅਰ ਦੀ ਬਾਈ ਕਹਿੰਦਾ ਫੁੱਲ ਗਾਰੰਟੀ ਆ, ਠੀਕ ਹੈ ਨਾ? ਜਮਾ ਓਕੇ ਸਾਰੇ ਪਾਸੇ ਪਟੇ ਪੁਟੇ ਯਾਰ, ਇੱਕ ਰੁਪਿਆ ਲਾਉਣ ਦੀ ਲੋੜ ਨਹੀਂ ਉਹਨੂੰ। ਟਾਇਰ ਟੂਰ ਫਿਰ ਚੱਕ ਝਾਤੀ ਮਾਰ ਲਓ।
ਸਰਵਿਸ ਹੋਈ ਵੀ ਆ, ਪਟਿਆਂ ਦਾ ਕੰਮ ਹੋਇਆ ਬਾਈ।
ਪਟਿਆਂ ਦਾ ਕੰਮ ਵੀ ਕਰਾਤਾ।
ਹਾਂਜੀ, ਪਟਿਆਂ ਦਾ ਕੰਮ ਵੀ ਹੋਇਆ ਵਾ, ਸਰਵਿਸ ਵੀ ਹੁਣ ਹੋਈ ਆ ਜੀ, ਦਿਨ ਚਾਰ ਹੋਇਆ ਜੀ।
ਠੀਕ ਆ, ਇਧਰ ਲੌਕ ਖੋਲ੍ਹਿਆ, ਅੰਦਰਲੀ ਕੰਡੀਸ਼ਨ ਦਿਖਾ ਦੀ ਆਪਾਂ ਨੂੰ। ਬਾਈ ਕਹਿੰਦਾ ਜਮਾ ਚਾਰ ਦਿਨ ਹੋਏ ਆ, ਪਟਿਆਂ ਪੁਟਿਆਂ ਦਾ ਜਮਾ ਓਕੇ ਆ ਕੰਮ। ਲਓ ਜੀ, ਚੈੱਕ ਕਰ ਸਕਦੇ ਹੋ ਸਾਰੀ ਗੱਡੀ। ਲਓ ਜੀ, ਅੰਦਰਲੀ ਕੰਡੀਸ਼ਨ ਚੈੱਕ ਕਰ, ਮੀਟਰ ਮੂਟਰ ਭਰਾ ਜਿੰਨੇ ਵੀ ਚੱਲੇ ਵੀ ਆ ਦੇਖ ਸਕਦੇ ਹੋ। ਖੜ ਜਾ, ਉਧਰ ਦਿਖਾਉਣਾ ਤੁਹਾਨੂੰ ਮੀਟਰ। ਡੈਕ ਡੁੱਕ ਲੱਗਾ ਬਾਈ ਹੈ, ਸਾਰਾ ਕੁਝ ਵਿੱਚ ਆ ਕੰਪਲੀਟ।
ਹਾਂਜੀ, ਡੈਕ ਲੱਗਿਆ ਬਾਈ,
ਤੇ ਬਾਕੀ ਤੁਹਾਨੂੰ ਨਿਗਾਹ ਵੀ ਮਰਵਾਨੇ, ਇਧਰਲੀ ਸਾਈਡ ਤੁਹਾਨੂੰ ਮੀਟਰ ਦਿਖਾਉਣੇ ਆ,
ਡੈਕ, ਜੈਕ, ਰਾੜ ਸਾਰਾ ਕੁਝ ਓਕੇ ਹੈ ਜੀ।
ਸਾਰਾ ਕੁਝ। ਮੰਨ ਲਓ ਵੀ ਤੁਹਾਨੂੰ ਇੱਕ ਰੁਪਿਆ ਲਾਉਣ ਦੀ ਲੋੜ ਨਹੀਂ। ਲਓ ਜੀ,
ਤਰਪਾਲ ਵੀ ਨਹੀਂ ਲਾਉਣੀ ਆਪਾਂ, ਤਰਪਾਲ ਵੀ ਪਈ ਪਈ ਦੇ ਦੇਣੀ।
ਲਓ ਜੀ, ਅਠਾਸੀ ਸੱਤ ਸੌ ਬਾਨਵੇਂ ਇੰਨੀ ਚੱਲੀ ਵੀ ਆ। ਤੇ ਕੰਡੀਸ਼ਨ ਅੰਦਰਲੀ ਲੁੱਕ ਚੈੱਕ ਕਰ ਸਕਦੇ ਹੋ, ਪੂਰੇ ਮੈਟ ਮੂਟ ਬਾਈ ਦੇ ਵਸਾਏ ਵੀ ਆ, ਸੱਤ ਚੈੱਕ ਕਰ ਸਕਦੇ ਹੋ। ਲਓ ਜੀ, ਉੱਪਰਲੇ ਜਾਲ ਜੂਲ ਵੀ ਹੈਗਾ। ਮੰਨ ਕੇ ਚੱਲੋ ਜੀ ਇਹ ਤੁਹਾਡਾ ਇੱਕ ਰੁਪਿਆ ਨਹੀਂ ਲੱਗਦਾ, ਠੀਕ ਹੈ ਨਾ? ਸਿੱਧਾ ਕਮਾਓਗੇ, ਗੇਅਰ ਪਾਓ ਤੇ ਕਮਾਉਣ ਤੇ ਜਾਓ, ਗੇੜਾ ਲਾਓ, ਠੀਕ ਹੈ ਨਾ? ਲਓ ਜੀ, ਟਾਇਰਾਂ ਦੀ ਕੰਡੀਸ਼ਨ ਦਿਖਾਤੀ, ਟਾਇਰ ਵੀ ਪੂਰੇ ਕੰਪਨੀ ਦੇ ਪਏ ਵੇ ਆ। ਬਾਈ ਦਾ ਨੰਬਰ ਸਕਰੀਨ ਤੇ ਫੇਰ ਤੁਹਾਨੂੰ ਦੱਸਤਾ, ਜਦੋਂ ਸੇਲ ਹੋ ਗਈ ਭਰਾ ਨੰਬਰ ਕੱਟਾਂਗੇ, ਠੀਕ ਹੈ ਜੀ। ਵੀਡੀਓ ਦੇਖਣ ਲਈ ਭੈਣ ਭਰਾਵਾਂ ਦਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਜੀ। Okay, bye.